ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਤੁਹਾਡਾ ਆਪਣੇ ਫੇਸਬੁੱਕ ਪੇਜ ਖੇਤੀਬਾੜੀ ਪੰਜਾਬ ਦੀ ਤੇ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਕਿਸਾਨ ਦੋਸਤੋ? ਉਮੀਦ ਕਰਦੇ ਠੀਕ ਠਾਕ ਹੋ। ਤੇ ਕਿਸਾਨ ਦੋਸਤੋ, ਅੱਜ ਗੱਲ ਕਰਦੇ ਹਾਂ ਗੋਲਡ ਯੂਰੀਆ, ਜਿਹੜੀ ਸਲਫਰ ਕੋਟਡ ਯੂਰੀਆ ਆ ਰਹੀ ਹੈਗੀ ਨਵੀਂ ਯੂਰੀਆ ਬਾਰੇ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਆਪਣੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਲੈ ਕੇ। ਤੇ ਜਿਹੜੇ ਵੀ ਆਪਣੀ ਵੀਡੀਓ YouTube channel ਤੇ ਦੇਖ ਰਹੇ ਨੇ, ਤਾਂ YouTube channel ਨੂੰ ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸਾਨ ਦੋਸਤੋ, ਹੁਣ ਸਰਕਾਰ ਨਵੀਂ ਯੂਰੀਆ ਲੈ ਕੇ ਆਈ ਹੈ, ਆ ਰਹੀ ਹੈਗੀ। ਇਹ ਤੁਹਾਨੂੰ ਵੀ ਪਤਾ ਕਿ ਛੇ ਸੱਤ ਮਹੀਨੇ ਪਹਿਲਾਂ ਵੀ ਇਹ ਖਬਰ ਜੀ ਕਾਫੀ ਉੱਡੀ ਸੀਗੀ ਕਿ ਨੀਮ ਕੋਟਡ ਯੂਰੀਆ ਬੰਦ ਹੋਣ ਵਾਲੀ ਹੈ ਅਤੇ ਸਲਫਰ ਕੋਟਡ ਯੂਰੀਆ, ਜਿਹਨੂੰ ਗੋਲਡ ਯੂਰੀਆ ਦਾ ਨਾਮ ਦਿੱਤਾ ਗਿਆ ਹੈਗਾ, ਅਤੇ ਉਹ ਆ ਰਹੀ ਹੈਗੀ। ਅਤੇ ਪਹਿਲਾਂ ਜਿਹੜੀ ਨੀਮ ਕੋਟਡ ਯੂਰੀਆ ਸੀ, ਉਹਦੇ ਵਿੱਚ ਛਿਆਲੀ ਪਰਸੈਂਟ ਨਾਈਟ੍ਰੋਜਨ ਸੀਗੀ ਅਤੇ ਇਹਦੇ ਵਿੱਚ ਸੈਂਤੀ ਪਰਸੈਂਟ ਨਾਈਟ੍ਰੋਜਨ ਹੈ। ਨੌ ਪਰਸੈਂਟ ਨਾਈਟ੍ਰੋਜਨ ਦੀ ਮਾਤਰਾ ਘਟਾ ਦਿੱਤੀ ਅਤੇ ਇਹਦੇ ਵਿੱਚ ਸਤਾਰਾਂ ਪਰਸੈਂਟ ਸਲਫਰ ਕਰਤੀ ਆ। ਸਲਫਰ ਦਾ ਹੁਣ ਇੱਦਾਂ ਗਾ, ਜਿਹੜੇ ਖੇਤਾਂ ਦੇ ਵਿੱਚ ਘਾਟ ਆ ਸਲਫਰ ਦੀ, ਚਲੋ ਉੱਥੇ ਤਾਂ ਠੀਕ ਆ। ਕਈ ਖੇਤਾਂ ਦੇ ਵਿੱਚ ਚਲ ਮੰਨ ਕੇ ਚਲੋ ਵੀ ਸਲਫਰ ਦੀ ਨਹੀਂ ਵੀ ਜ਼ਰੂਰਤ ਹੁੰਦੀ, ਤਾਂ ਉੱਥੇ ਤਾਂ ਥੋੜ੍ਹਾ ਜਿਹਾ ਗਲਤ ਹੀ ਆ ਕੰਮ, ਕਿਉਂਕਿ ਕਈ ਖੇਤਾਂ ਦੇ ਵਿੱਚ ਸਲਫਰ ਦੀ ਨਹੀਂ ਘਾਟ, ਸਲਫਰ ਜ਼ਿਆਦਾ ਪਹਿਲਾਂ ਹੀ, ਅਤੇ ਉਹਨਾਂ ਨੇ ਕਿਹੜਾ ਮਿੱਟੀ ਟੈਸਟ ਕਰੀ ਆ। ਇਹ ਤਾਂ ਸਾਰੇ ਖੇਤਾਂ ਦੇ ਵਿੱਚ ਹੀ ਪੈਣੀ ਆ ਫਿਰ ਜਦੋਂ ਯੂਰੀਆ ਆ ਗਈ ਇਹ। ਬਾਕੀ ਜਿੰਨਾ ਖੇਤਾਂ ਦੇ ਵਿੱਚ ਘਾਟ ਆ, ਉਹਨਾਂ ਲਈ ਚੰਗੀ ਵੀ ਹੈ, ਮਾੜੀ ਨਹੀਂ ਕਹਿ ਸਕਦੇ। ਬਾਕੀ ਇੱਕ ਗੱਲ ਹੋਰ ਵੀ ਆ ਕਿ ਪਹਿਲਾ ਥੈਲਾ ਸੀਗਾ ਉਹ ਪੰਤਾਲੀ ਕਿੱਲੋ ਦਾ ਕਰਤਾ ਇਹਨਾਂ ਨੇ ਯੂਰੀਆ। ਪਹਿਲਾਂ ਪੰਜਾਹ ਕਿੱਲੋ ਦਾ ਆਉਂਦਾ ਹੁੰਦਾ ਸੀ, ਫਿਰ ਹੁਣ ਕਹਿ ਰਹੇ ਆ, ਬਾਕੀ ਆ ਜਿਹੜੀ ਆਪਾਂ ਫੋਟੋ ਲਾਈ ਆ ਉਹਦੇ ਉੱਪਰ ਤਾਂ ਪੰਤਾਲੀ ਕਿੱਲੋ weight ਹੀ ਲਿਖਿਆ ਗਾ ਅਤੇ ਰੇਟ ਦੋ ਸੌ ਛਿਆਹਠ ਰੁਪਈਏ ਲਿਖਿਆ, ਪੁਰਾਣਾ ਰੇਟ ਹੀ। ਬਾਕੀ ਕਹਿ ਰਹੇ ਆ ਕਈ ਕਿਸਾਨ ਵੀਰ ਜਾਂ ਆਪਾਂ ਵੀਡੀਓ ਦੇਖੀ ਆ, ਡਾਕਟਰ ਕੀ ਕਹਿ ਰਹੇ ਆ ਕਿ ਚਾਲੀ ਕਿੱਲੋ ਦਾ ਥੈਲਾ ਆਊਗਾ ਹੁਣ। ਬਾਕਾ ਬਾਕੀ ਆਪਾਂ ਨੂੰ ਪੱਕੀ ਜਾਣਕਾਰੀ ਨਹੀਂ ਇਹਦੇ ਬਾਰੇ, ਆਪਾਂ ਪੱਕਾ ਨਹੀਂ ਕਹਿ ਸਕਦੇ, ਕਿਉਂਕਿ ਫੋਟੋ ਦੇ ਉੱਪਰ ਪੰਤਾਲੀ ਕਿੱਲੋ weight ਹੀ ਲਿਖਿਆ ਹੈਗਾ ਅਤੇ ਕਈ ਕਿਸਾਨ ਵੀਰ ਜਾਂ ਡਾਕਟਰ ਆ ਜਿਹੜੇ ਉਹ ਕਹਿ ਰਹੇ ਆ ਕਿ ਕਿ ਇਹ ਚਾਲੀ ਕਿੱਲੋ ਦੇ ਵਿੱਚ ਆਊਗੀ ਅਤੇ ਪੰਜ ਕਿੱਲੋ ਥੈਲੇ ਮਗਰ ਹੋਰ ਯੂਰੀਆ ਘਟਾਤੀ, ਰੇਟ ਉਹੀ ਹੈ, ਵਿੱਚ ਸਲਫਰ ਐਡ ਕਰੀ ਹੈਗੀ ਅਤੇ ਮਾਤਰਾ ਵੀ ਇਹਦੇ ਵਿੱਚ ਯੂਰੀਆ ਦੀ ਨੌ ਪਰਸੈਂਟ ਘਟਾਤੀ ਹੈਗੀ। ਅਤੇ ਹੁਣ ਇਹਨਾਂ ਦਾ ਮਕਸਦ ਇਹੀ ਆ ਕਿ ਕਿਸਾਨ ਵੀਰ ਯੂਰੀਆ ਘੱਟ ਵਰਤੋਂ ਕਰਨ ਯੂਰੀਆ ਦੀ। ਅਤੇ ਤੁਸੀਂ ਤੁਹਾਨੂੰ ਤੁਸੀਂ ਵੀ ਸਿਆਣੇ, ਹੁਣ ਪੰਜਾਹ ਕਿੱਲੋ ਦੇ ਨਾਲ ਮਸਾਂ ਛਿੱਟਾ ਆਉਂਦਾ ਸੀ, ਫਿਰ ਚਲੋ ਪੰਜ ਕਿੱਲੋ ਘੱਟ ਗਈ ਤਾਂ ਉਹਦੇ ਨਾਲ ਆਪਾਂ ਸਾਰਨਾ ਸ਼ੁਰੂ ਕਰਤਾ ਅਤੇ ਹੁਣ ਚਾਲੀ ਕਿੱਲੋ ਕਰਤੀ ਆ। ਇਹਨਾਂ ਦਾ ਮਕਸਦ ਇਹ ਹੈ ਕਿ ਕਿਸਾਨ ਵੀਰ ਇੱਕ ਬੈਗ ਹੀ ਵਰਤਦੇ ਆ ਕਿੱਲੇ ਦਾ। ਜੇ ਮੰਨ ਕੇ ਚੱਲੋ ਪੰਜ ਕਿੱਲੋ ਹੋਰ ਘਟਾ ਦਿਓ, ਜੇ ਆਪਾਂ ਤਿੰਨ ਬੈਗ ਵਰਤਦੇ ਹਾਂ ਤਾਂ ਪੰਦਰਾਂ ਕਿੱਲੋ ਯੂਰੀਆ ਹੋਰ ਘੱਟ ਗਈ ਹੈਗੀ।
ਬਾਕੀ ਇੱਕ ਗੱਲ ਇਹ ਵੀ ਆ ਕਿ ਇਹਦੇ ਨਾਲ ਜਿਹੜੀ ਪਹਿਲਾਂ ਯੂਰੀਆ ਸੀਗੀ, ਉਹ ਤਾਂ ਆਪਾਂ ਨੂੰ ਦੋ ਚਾਰ ਦਿਨਾਂ ਦੇ ਵਿੱਚ ਰੰਗ ਦਿਖਾ ਦਿੰਦੀ ਸੀ ਜਦੋਂ ਆਪਾਂ ਪਾਉਂਦੇ ਸੀ। ਇਹ ਹੌਲੀ ਹੌਲੀ ਅਸਰ ਦਿਖਾਊਗੀ ਆਪਣਾ, ਲੰਬਾ ਟਾਈਮ ਅਸਰ ਕਰੂਗੀ। ਅਤੇ ਮੇਰੇ ਹਿਸਾਬ ਨਾਲ ਇਹਦਾ ਕੋਈ ਆਪਾਂ ਨੂੰ ਜ਼ਿਆਦਾ ਬੈਨੀਫਿਟ ਨਹੀਂ ਹੋਣਾ, ਕਿਉਂਕਿ ਜਿਹੜੀ ਦੂਸਰੀ ਯੂਰੀਆ ਸੀ, ਜੇ ਆਪਾਂ ਨੂੰ ਫਸਲ ਨੂੰ ਚਾਹੀਦੀ ਹੁੰਦੀ ਸੀ ਤਾਂ ਆਪਾਂ ਸਿੱਟਦੇ ਸੀ ਤਾਂ ਨਾਲ ਦੀ ਨਾਲ ਹੀ ਰੰਗ ਦਿਖਾ ਦਿੰਦੀ ਸੀਗੀ, ਆਪਣੀ ਫਸਲ ਨੂੰ ਹਰਿਆ ਭਰਿਆ ਕਰ ਦਿੰਦੀ ਸੀ ਦੋ ਚਾਰ ਦਿਨਾਂ ਦੇ ਵਿੱਚ ਹੀ। ਅਤੇ ਇਹਨੇ ਜਿਵੇਂ ਲੰਬਾ ਮੰਨ ਕੇ ਚੱਲੋ ਆਪਾਂ ਨੂੰ ਯੂਰੀਆ ਦੀ ਘਾਟ ਹੈ ਅਤੇ ਆਪਾਂ ਯੂਰੀਆ ਪਾਤੀ, ਇਹਨੇ ਹੌਲੀ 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 ਅਸਰ ਲੰਬਾ ਟਾਈਮ ਅਸਰ ਕਰਨਾ ਹੈਗਾ, ਜ਼ਿਆਦਾ ਦਿਨਾਂ ਦੇ ਵਿੱਚ ਇਹਨੇ ਆਪਦਾ ਰੰਗ ਦਿਖਾਉਣਾ ਗਾ ਅਤੇ ਉਹਦੇ ਨਾਲ ਆਪਣਾ ਥੋੜ੍ਹਾ ਬਹੁਤਾ ਨੁਕਸਾਨ ਹੀ ਹੋਊਗਾ, ਕੋਈ ਫਾਇਦਾ ਨਹੀਂ ਹੋਣਾ ਗਾ। ਬਾਕੀ ਜਿੱਥੇ ਸਲਫਰ ਚਾਹੀਦਾ ਉੱਥੇ ਤਾਂ ਠੀਕ ਹੈ, ਬਾਕੀ ਜਿੱਥੇ ਸਲਫਰ ਦੀ ਘਾਟ ਹੈ ਨਹੀਂ ਗੀ ਉੱਥੇ ਤਾਂ ਫਿਰ ਗਲਤ ਆ ਕੰਮ। ਚਲੋ ਦੇਖਦੇ ਹਾਂ, ਜਦੋਂ ਆ ਗਈ ਉਦੋਂ ਹੀ ਪਤਾ ਲੱਗੂਗਾ ਕੀ ਰਿਜ਼ਲਟ ਦਿਖਾਉਂਦੀ ਹੈਗੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਲੱਗਦਾ ਨਵੀਂ ਯੂਰੀਆ ਦੇ ਬਾਰੇ, ਕੀ ਇਹ ਕਿਸਾਨਾਂ ਲਈ ਚੰਗੀ ਹੈ ਜਾਂ ਨਹੀਂ ਚੰਗੀ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਅਤੇ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ ਜੀ।